ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਡੇ ਸਤਿਕਾਰਯੋਗ ਨਗਰ ਵਾਸੀਓ, ਇਸ ਧਰਮਧਾਰ ਦੇ ਇਕੱਠ ਵਿੱਚ ਆਏ ਗੁਰਮੁਖੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਇਲਾਹੀ ਤੇ ਸ਼ੁੱਧ ਸ਼ਬਦਾਂ ਦੀ ਬੇਨਤੀ ਰੱਖਦਾ ਹੈ। ਦਾਸ ਦੀ ਬੇਨਤੀ ਦਾ ਜੋੜ ਮੇਲ ਸਾਰੀ ਮਾਨਸ ਮਨੁੱਖ ਜਾਤੀ ਜੀਵਾਂ ਦੇ ਨਾਲ ਹੈ। ਸੋ ਗੁਰਮੁਖੋ, ਬੇਨਤੀ ਇਹ ਹੈ, ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਇਹਦੀ ਗੱਲ ਹੋਣ ਲੱਗੀ ਹੈ। ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਅਵਤਾਰਾਂ, ਪੈਗੰਬਰਾਂ, ਗੁਰੂਆਂ ਦਾ ਆਗਮਨ ਹੋਇਆ। ਸਮੇਂ-ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਗੁਰੂਆਂ, ਅਵਤਾਰਾਂ, ਪੈਗੰਬਰਾਂ, ਭਗਤਾਂ ਤੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਸੋ ਕੌਣ ਪ੍ਰਗਟ ਹੋਇਆ ਹੈ? ਜਿਹੜਾ ਇਹ ਸਾਰੇ ਗੁਰੂ, ਅਵਤਾਰ, ਪੀਰ ਪੈਗੰਬਰ ਜਿਹੜੇ ਇਹਦੇ ਹੁਕਮ ਵਿੱਚ ਆਏ। ਸੋ ਉਹ ਪ੍ਰਮਾਤਮਾ Nehklank ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ 250 ਸਾਲ ਪੂਰੇ ਹੋਣ ਤੇ ਮੁਹੰਮਦ ਸਾਹਿਬ ਦੀ 14ਵੀਂ ਸਦੀ ਦੇ ਅਖੀਰ ਤੇ ਉਹ ਪ੍ਰਮਾਤਮਾ Nehklank ਜਿਹੜਾ ਪ੍ਰਗਟ ਹੋ ਚੁੱਕਾ ਹੈ ਇਸ ਮਾਤ ਲੋਕ ਦੀ ਧਰਤੀ ਉੱਤੇ। ਸੋ ਆਓ ਦੋ ਚਾਰ ਸ਼ਬਦ ਉਸ Nehklank ਦੇ ਪ੍ਰਗਟਾਵੇ ਬਾਰੇ ਸਾਹਿਬ ਦਸਵੇਂ ਪਾਤਸ਼ਾਹ ਦੇ ਸੁਣੀਏ। ਪੁਰਖ ਅਬਿਨਾਸ਼ੀ ਪ੍ਰਗਟ ਹੋਵੇ ਬੇਪਰਵਾਹ, ਜਿਸ ਦੇ ਅੱਗੇ ਗੋਬਿੰਦ ਸੀਸ ਰਿਹਾ ਝੁਕਾ। ਕੌਣ ਪ੍ਰਗਟ ਹੋਇਆ ਹੈ? ਜਿਹਨੂੰ ਸਾਹਿਬ ਦਸਵੇਂ ਪਾਤਸ਼ਾਹ ਵੀ ਨਮਸਕਾਰਾਂ ਕਰਦੇ ਰਹੇ, ਉਹਦਾ ਪ੍ਰਗਟਾਵਾ ਹੋਇਆ ਹੈ। ਸੋ ਅਗਲਾ ਸ਼ਬਦ ਆਉਂਦਾ ਹੈ, ਗੋਬਿੰਦ ਫੇਰ ਵਿਠਾਇਆ, ਪੰਥ ਖਾਲਸਾ ਜਿਸ ਸਜਾਇਆ। 1723 ਬਿਕਰਮੀ ਵਿੱਚ ਮਾਤ ਸੱਚਾ ਚੰਦ ਚੜ੍ਹਾਇਆ। 1756 ਬਿਕਰਮੀ ਦਇਆ ਕਮਾਈ ਆ। ਪੰਜ ਪਿਆਰੇ ਸੱਚ ਦੁਲਾਰੇ ਆਪਣੇ ਆਪ ਬਣਾਇਆ। ਪ੍ਰਭ ਅਬਿਨਾਸ਼ੀ ਵੇਖੇ ਮਾਰ ਝਾਤ, ਮਾਛੀਵਾੜੇ ਜਿਨ ਨੰਗੀ ਪੈਰੀਂ ਡੇਰਾ ਲਾਇਆ। ਸੋ ਬੜੇ ਪਿਆਰ ਨਾਲ ਸੁਣੋ, Nehklank ਦੇ ਪ੍ਰਗਟਾਵੇ ਦਾ ਹਵਾਲਾ ਆ ਰਿਹਾ ਹੈ, ਦੁਬਾਰਾ ਸੁਣੋ।
ਗੋਬਿੰਦ ਫੇਰ ਬਿਠਾਇਆ, ਪੰਥ ਖਾਲਸਾ ਜਿਸ ਸਜਾਇਆ। 1723 ਬਿਕਰਮੀ ਵਿੱਚ ਮਾਤ ਸੱਚਾ ਚੰਦ ਚੜ੍ਹਾਇਆ। 1756 ਬਿਕਰਮੀ ਦਇਆ ਕਮਾਈਆ। ਪੰਜ ਪਿਆਰੇ ਸੱਚ ਦੁਲਾਰੇ ਆਪਣੇ ਆਪ ਬਣਾਇਆ। ਪ੍ਰਭ ਅਬਿਨਾਸ਼ੀ ਵੇਖੇ ਮਾਰ ਝਾਤ, ਮਾਛੀਵਾੜੇ ਜਿਸ ਨੰਗੀ ਪੈਰੀਂ ਡੇਰਾ ਲਾਇਆ। ਊਚ ਨੀਚ ਜਾਤ ਪਾਤ ਗੁਰ ਪੂਰਾ ਆਪਣੀ ਹੱਥੀਂ ਦੇ ਮਿਟਾਇਆ। 1765 ਬਿਕਰਮੀ ਆਈ, 1765 ਬਿਕਰਮੀ ਆਈ, ਸੱਚੀ ਆਈ, ਗੁਰ ਗੋਬਿੰਦ ਕਰੀ ਸੱਚਖੰਡ ਚੜ੍ਹਾਈ। ਅਖੀਰ ਦੇ ਟਾਈਮ ਤੇ ਗੁਰ ਸੰਗਤ ਸਾਰੀ ਹੁਕਮ ਸੁਣਾਈ, ਪੰਥ ਖਾਲਸਾ ਇੱਕ ਮੁੱਠ ਹੋ ਜਾਈ, ਪ੍ਰਭ ਅਬਿਨਾਸ਼ੀ ਪਾਵੇ ਨੱਥ। ਕੀ ਕਿਹਾ ਗੋਬਿੰਦ ਨੇ ਵੀ? ਪ੍ਰਭ ਅਬਿਨਾਸ਼ੀ ਪਾਵੇ ਨੱਥ, Nehklank ਲੈ ਜੋਤ ਪ੍ਰਗਟਾਈ। ਇਹ ਜੋਤ ਪ੍ਰਕਾਸ਼ ਉਹਨੇ ਆਣ ਕੇ ਆਪਣਾ ਵਿਹਾਰ ਕੀਤਾ। ਇਹ ਦਸਵੇਂ ਪਾਤਸ਼ਾਹ ਕਹਿ ਕੇ ਗਏ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਖੇਲ ਆਪ ਖਿਲਾਇਆ। ਗੋਬਿੰਦ ਕਹੇ ਲਲਕਾਰ, ਕੀ ਕਹਿੰਦਾ ਗੋਬਿੰਦ ਲਲਕਾਰ ਕੇ? ਗੋਬਿੰਦ ਕਹੇ ਲਲਕਾਰ, ਕਲਯੁਗ ਹੋਏ ਕਨਮਾਈਆ, ਪਾਰ ਬ੍ਰਹਮ ਲਏ ਅਵਤਾਰ। ਲਲਕਾਰ ਕੇ ਕਹਿ ਕੇ ਗਿਆ ਕਿ ਉਹ ਪਾਰ ਬ੍ਰਹਮ ਜਿਹੜਾ Nehklank ਅਵਤਾਰ ਲਏਗਾ। ਪਾਰ ਬ੍ਰਹਮ ਲਏ ਅਵਤਾਰ, ਗੁਰ ਗੋਬਿੰਦ ਵਿੱਚ ਸਮਾਈਆ। ਕਿਹਦੇ ਚ? ਗੋਬਿੰਦ ਵਿੱਚ ਸਮਾਏਗਾ। ਗੋਬਿੰਦ ਵਿੱਚ ਸਮਾਈਆ, ਦੋਵਾਂ ਮੇਲਾ ਹੋਵੇ ਸੰਸਾਰ, ਭੇਦ ਕੋਈ ਨਾ ਪਾਈਆ। ਦੋਵਾਂ ਦਾ ਮੇਲਾ ਜਦੋਂ ਹੋਇਆ, ਇਹ ਸੰਸਾਰ ਭੇਦ ਨਹੀਂ ਪਾਏਗਾ। ਇਸ ਸੰਮਲ ਨਗਰੀ ਧਾਮ ਨਿਆਰ, ਸੰਮਲ ਨਗਰੀ ਧਾਮ ਨਿਆਰ, ਬੈਠਾ ਆਸਣ ਲਾਈਆ, ਨੌ ਖੁਲਾਏ ਜਗਤ ਕੁਆੜ, ਬੇਮੁਖਾਂ ਦੇ ਸਜਾਈਆ। ਬੇਮੁਖਾਂ ਨੂੰ ਸਜ਼ਾ ਦੇਗਾ, ਬੇਮੁਖਾਂ ਦੇ ਸਜਾਈਆ। ਦਸਵੇਂ ਜੋਤ ਜਗੇ ਅਗੰਮ ਅਪਾਰ, ਹਰ ਦਾਤਾ ਹਰ ਦਾਤਾ ਆਸਣ ਲਾਈਆ। ਗੁਰਸਿੱਖ ਆਏ ਦਰ ਦੁਆਰ, ਨੌ ਦਰ ਕਰੇ ਪਾਰ, ਅੱਗੇ ਜਾਣਾ ਸੀਸ ਝੁਕਾਈਆ। ਕਲਯੁਗ ਅੰਤਮ ਲਾਵੇ ਪਾਰ, ਫੜ ਬਾਹੋਂ ਲਏ ਤਰਾਈਆ। ਸ਼ਬਦ ਖੰਡਾ ਫੜ ਤੇਜ ਕਟਾਰ, ਖੰਡਾ ਕਿਹੜਾ ਫੜੇਗਾ? ਸ਼ਬਦ ਦਾ। ਸੰਸਾਰੀ ਖੰਡੇ ਦੀ ਗੱਲ ਨਹੀਂ ਆ ਰਹੀ, ਸ਼ਬਦ ਦੇ ਖੰਡੇ ਨਾਲ ਕੰਮ ਕਰੇਗਾ। ਸ਼ਬਦ ਖੰਡਾ ਫੜ ਤੇਜ ਕਟਾਰ, ਦਿਵਸ ਰੈਨ ਸੇਵ ਕਮਾਈਆ। ਗੁਰਸਿੱਖ ਲੜ ਨਾ ਮਰੇ ਵਿੱਚ ਸੰਸਾਰ, ਚਰਨੀ ਸੀਸ ਚਰਨ ਪ੍ਰੀਤ ਘੋਲ ਘੁਮਾਈਆ। ਸ਼ਬਦ ਯੁੱਧ ਕਰੇ ਗੁਰ ਕਰਤਾਰ, ਲੋਹਾਂ ਪੁਰੀਆਂ ਫੇਰਾ ਪਾਈਆ। ਮਨ ਮਤ ਬੁੱਧ ਨਾ ਕੋਈ ਵਿਚਾਰ, ਨਾ ਕੋਈ ਜਗਤ ਕਰੇ ਪੜ੍ਹਾਈਆ, ਨਾ ਕੋਈ ਜਗਤ ਕਰੇ ਪੜ੍ਹਾਈਆ। ਕਾਰਜ ਸਿੱਧ ਆਪ ਕਰੇ ਨਿਰੰਕਾਰ, ਕਲਯੁਗ ਅੰਤਮ ਮੇਟ ਮਿਟਾਈਆ। ਕਲਯੁਗ ਨੂੰ ਖਤਮ ਕਰੇਗਾ ਆ ਕੇ, ਕਲਯੁਗ ਨਹੀਂ ਰਹੇਗਾ। ਕਲਯੁਗ ਅੰਤਮ ਮੇਟ ਮਿਟਾਈਆ, Nehklank ਲੈ ਅਵਤਾਰ। ਕੀ ਕਹਿੰਦੇ ਦਸਵੇਂ ਪਾਤਸ਼ਾਹ ਲਲਕਾਰ ਕੇ ਕਹਿ ਕੇ ਗਏ ਨੇ ਕਿ Nehklank ਜਿਹੜਾ ਹੈ ਜ਼ਰੂਰ ਅਵਤਾਰ ਲਏਗਾ। Nehklank ਲੈ ਅਵਤਾਰ, ਗੁਰ ਗੋਬਿੰਦ ਕਰੇ ਪਿਆਰ। ਕਿਹਦੇ ਨਾਲ ਪਿਆਰ ਹੋਏਗਾ? ਦਸਵੇਂ ਪਾਤਸ਼ਾਹ ਦੇ ਨਾਲ ਹੋਏਗਾ। ਗੁਰ ਗੋਬਿੰਦ ਕਰੇ ਪਿਆਰ, ਸੰਭਲ ਨਗਰੀ ਧਾਮ ਸੁਹਾਈਆ। ਸੰਮਤ ਸੰਮਤੀ ਮਾਰੇ ਮਾਰ, ਗੇੜਾ ਆਪਣੇ ਹੱਥ ਰਖਾਈਆ, ਗੇੜਾ ਆਪਣੇ ਹੱਥ ਰਖਾਈਆ। ਖੇਲੇ ਖੇਲ ਗੁਰ ਰੂਪ ਗੁਰ ਕਰਤਾਰ, ਕਰਤਾ ਪੁਰਖ ਵੱਡੀ ਵਡਿਆਈਆ। ਧਰਮੀ ਧਰਮ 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 ਕਰੇ ਜਿਉਕਾਰ, ਕਰਮਾ ਗਤ ਨਾ ਵੇਖ ਵਿਖਾਈਆ। ਨੌ ਖੰਡ ਸੱਤ ਦੀਪ ਏਕਾ ਧਾਰ, ਏਕਾ ਰਿਆ ਬੰਧਾਈਆ। ਜਗਤ ਨਿਸ਼ਾਨਾ ਕਰ ਤਿਆਰ, ਸਤ ਰੰਗਾ ਸਤ ਰੰਗਾ ਰੰਗਾਈਆ। ਸੋ ਸਤ ਰੰਗ ਦਾ ਨਿਸ਼ਾਨ ਤੁਸੀਂ ਦੇਖ ਰਹੇ ਹੋ ਅੱਜ। ਸ੍ਰਿਸ਼ਟੀ ਦੱਬੀ ਆਪਣੇ ਭਾਰ, ਨਾ ਕੋਈ ਸਕੇ ਪਿੱਠ ਬਿਠਾਈਆ। ਘਰ ਘਰ ਦਰ ਦਰ ਰੋਂਦੇ ਯਾਰੋ ਯਾਰ, ਗੁਰ ਗੋਬਿੰਦ ਦਿਸ ਕਿਸੇ ਨਾ ਆਇਆ, ਕਿਉਂਕਿ ਨਿਰਗੁਣ ਦੀ ਧਾਰ ਵਿੱਚ ਆਇਆ। ਇਹਨਾਂ ਅੱਖਾਂ ਨਾਲ ਉਹਨੂੰ ਕੋਈ ਦੇਖ ਨਹੀਂ ਸਕਦਾ। ਗੋਬਿੰਦ ਦਿਸ ਕਿਸੇ ਨਾ ਆਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। Nehklank ਨਰੈਣ ਨਰ, ਗੁਰਮੁਖਾਂ ਸੇਵਾ ਕਮਾਈਆ, ਗੁਰਮੁਖਾਂ ਸੇਵਾ ਕਮਾਈਆ। ਗੁਰ ਗੋਬਿੰਦ ਕਹੇ ਬੋਲ, ਏਕਾ ਬੇਨਤੀ ਰਿਆ ਸੁਣਾਈਆ। ਕੀ ਕਹਿੰਦਾ ਬੋਲ ਕੇ ਸਾਹਿਬ ਦਸਵੇਂ ਪਾਤਸ਼ਾਹ ਕੀ ਕਹਿ ਰਹੇ ਨੇ ਬੋਲ ਕੇ? ਏਕਾ ਬੇਨਤੀ ਰਿਆ ਸੁਣਾਈਆ।
ਪਿਤਾ ਪੂਤ ਸੰਗ ਵਸੇ ਕੋਲ, ਤੇਰੀ ਵੱਡੀ ਨਾ ਕੋਈ ਵਡਿਆਈ ਆ। ਕੀ ਕਹਿੰਦੇ ਦਸਵੇਂ ਪਾਤਸ਼ਾਹ, ਕੀ ਕਹਿ ਰਹੇ ਨੇ ਕਿ ਇਹ ਕੋਈ ਐਡੀ ਵੱਡੀ ਗੱਲ ਨਹੀਂ, ਪਿਤਾ ਤੇ ਪੁੱਤ ਦੋਵੇਂ ਇਕੱਠੇ ਨੇ, ਪਰ ਇਹ ਮੈਂ ਐਡੀ ਵੱਡੀ ਗੱਲ ਨਹੀਂ ਸਮਝਦਾ। ਪਿਤਾ ਪੂਤ ਵਸੇ ਕੋਲ, ਤੇਰੀ ਵੱਡੀ ਨਾ ਕੋਈ ਵਡਿਆਈ ਆ। ਮੈਂ ਕਲਯੁਗ ਅੰਤ ਵਜਾ ਕੇ ਆਇਆ ਢੋਲ। ਕੀ ਕਹਿੰਦਾ ਹੈ ਗੋਬਿੰਦ ਪਿਆ ਕਿ ਮੈਂ ਤੇ ਕਲਯੁਗ ਦੇ ਅੰਤ ਢੋਲ ਵਜਾ ਕੇ ਆਇਆ, ਮਾਤ ਲੋਕ ਦੇ ਵਿੱਚ ਢੋਲ ਵਜਾਇਆ ਹੈ। ਉਹ ਉਤਰਾ ਨਹੀਂ ਗੱਲ ਕੀਤੀ ਲੁਕ ਛੁਪ ਕੇ। ਮੈਂ ਕਲਯੁਗ ਅੰਤ ਵਜਾ ਕੇ ਆਇਆ ਢੋਲ, ਮੇਰਾ ਆਉਣਾ ਸੱਚਾ ਮਾਹੀਆ, ਮੇਰਾ ਆਉਣਾ ਸੱਚਾ ਮਾਹੀਆ। ਜਿਸ ਤੋਲਣਾ ਪੂਰਾ ਤੋਲ, ਨਾਨਕ ਕੰਡਾ ਹੱਥ ਵਠਾਈਆ। ਆ ਜੁਗਾਦ ਰਹੇ ਅਡੋਲ, ਡੁੱਲ ਕਦੇ ਨਾ ਜਾਈਆ। ਜੋ ਨੀਹਾਂ ਥੱਲੇ ਰੱਖ ਕੇ ਆਇਆ ਲਾਲ ਅਨਮੋਲ। ਵਾਹ ਵਾਹ, ਬੜੇ ਪਿਆਰ ਨਾਲ ਸੁਣੋ ਦਸਵੇਂ ਪਾਤਸ਼ਾਹ ਦਾ ਹੁਕਮਨਾਮਾ Nehklank ਦੇ ਪ੍ਰਗਟਾਵੇ ਬਾਰੇ। ਜੋ ਨੀਹਾਂ ਥੱਲੇ ਰੱਖ ਕੇ ਆਇਆ ਲਾਲ ਅਨਮੋਲ, ਆਪਣੀ ਸੇਵ ਕਮਾਈ ਆ, ਜਿਸ ਦੇ ਪਿੱਛੇ ਅਸੀਂ ਕਰਦੇ ਰਹੇ ਘੋਲ, ਦੀਨ ਮਜ਼ਹਬ ਪਈ ਲੜਾਈ ਆ, ਉਹ ਮੇਰਾ ਸਾਹਿਬ ਸਦਾ ਅਨਭੋਲ। ਕੀ ਕਹਿੰਦਾ ਗੋਬਿੰਦ? ਉਹ ਮੇਰਾ ਸਾਹਿਬ ਸਦਾ ਅਨਭੋਲ, ਅਣਭੁੱਲੜੀ ਧਾਰ ਚਲਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਗੋਬਿੰਦ ਮੰਗੇ ਏਕਾ ਵਰ, ਮੇਰਾ ਪਿਆਰ ਤੇਰੀ ਨਾ ਕੋਈ ਚਤੁਰਾਈ ਆ। ਕੀ ਕਹਿੰਦਾ ਅਕਾਲ ਪੁਰਖ ਨੂੰ ਕਿ ਇਹ ਕੋਈ ਏਡੀ ਵੱਡੀ ਗੱਲ ਨਹੀਂ, ਤੂੰ ਮੇਰੇ ਨਾਲ ਪਿਆਰ ਕਰੀ ਜਾਂਦਾ। ਮੇਰੇ ਨਾਲ ਜੇ ਕਰਨਾ ਪਿਆਰ ਚਾਹੁੰਦੇ ਹੋ, ਦਸਵੇਂ ਪਾਤਸ਼ਾਹ ਕਹਿ ਰਹੇ ਨੇ ਅਕਾਲ ਪੁਰਖ ਨੂੰ, ਜਿਸ ਦਾ ਪ੍ਰਗਟਾਵਾ ਹੋਇਆ ਮਾਤ ਲੋਕ ਦੇ ਉੱਤੇ, ਮੇਰੇ ਨਾਲ ਜੇ ਕਰਨਾ ਪਿਆਰ, ਲੋਕ ਮਾਤ ਵੇਖ ਵਿਖਾ, ਤੇਰੇ ਭਗਤ ਕਰਨ ਪੁਕਾਰ, ਘਰ ਘਰ ਬੈਠੇ ਰੋਵਣ ਮਾਰਨ ਧਾਂ, ਕਲਯੁਗ ਕੂੜ ਹੋਇਆ ਸਿਕਦਾਰ, ਅੰਤ ਪਕੜੇ ਕੋਈ ਨਾ ਬਾਂਹ, ਮੈਂ ਦੁਖੀਆਂ ਦਾ ਦੁਖਿਆਰ, ਸੁਖ ਆਪਣਾ ਜਾਣਾ ਕੋਈ ਨਾ, ਸੁਖ ਆਪਣਾ ਜਾਣਾ ਕੋਈ ਨਾ, ਜਿਨ੍ਹਾਂ ਉੱਤੋਂ ਪੂਤ ਸੁਪੁੱਤਰੇ ਆਇਆ ਵਾਰ, ਬਣ ਕੇ ਉਹਨਾਂ ਦਾ ਪਿਤਾ ਮਾਂ, ਕਰ ਕਿਰਪਾ ਪੈਜ ਸਵਾਰ, ਤੇਰੇ ਅੱਗੇ ਮੇਰੀ ਨਿਮਸ਼ਕਾਰ। ਕਿਹਦੇ ਅੱਗੇ? ਅਕਾਲ ਪੁਰਖ ਅੱਗੇ। ਦਸਵੇਂ ਪਾਤਸ਼ਾਹ ਕਹਿ ਰਹੇ ਨੇ, ਤੇਰੇ ਅੱਗੇ ਮੇਰੀ ਨਿਮਸ਼ਕਾਰ।
ਮੈਂ ਦੁਖੀਆਂ ਦਾ ਸੁੱਖ ਆਪਣਾ ਜਾਣਾ ਕੋਈ ਨਾ, ਜਿਨ੍ਹਾਂ ਤੋਂ ਪੁੱਤ ਸੁਪੁੱਤਰ ਆਇਆ ਵਾਰ, ਬਣ ਕੇ ਉਹਨਾਂ ਦਾ ਪਿਤਾ ਮਾਂ, ਕਰ ਕਿਰਪਾ ਪੈਜ ਸਵਾਰ, ਤੇਰੇ ਅੱਗੇ ਮੇਰੀ ਨਿਮਸ਼ਕਾਰ। ਮੈਂ ਪੱਲੂ ਤੇਰਾ ਆਇਆ ਫੜਾ, ਅੰਤ Nehklank ਆਏ ਅਵਤਾਰ। ਕੀ ਕਹਿੰਦੇ ਨੇ ਫਿਰ, ਮੈਂ ਤੇ ਪੱਲੂ ਉਦੋਂ ਹੀ ਤੇਰਾ ਫੜਾ ਗਿਆ ਹਾਂ ਇਹਨਾਂ ਗੁਰਮੁਖਾਂ ਨੂੰ ਕਿ Nehklank ਜਿਹੜਾ ਉਹਨੇ ਪ੍ਰਗਟ ਹੋਣਾ ਜੇ। Nehklank ਲਏ ਅਵਤਾਰ, ਯੋਧਾ ਸੂਰਬੀਰ ਬਲੀ ਬਲਕਾਰ। ਯੋਧਾ ਸੂਰਬੀਰ ਬਲੀ ਬਲਕਾਰ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸੱਚਾ ਵਰ, ਆਪਣੀ ਸੱਚ ਸਲਾਹ। ਅੱਗੇ ਕਹਿੰਦੇ ਗੋਬਿੰਦ, ਗੋਬਿੰਦ ਕਹੇ ਮੰਨ ਲੈ ਕਹਿਣਾ, ਸੰਗਤ ਸਿੰਘ ਸਮਝਾਈਆ। ਕਿਹਦੇ ਨਾਲ ਬਚਨ ਕਰ ਰਹੇ ਨੇ? ਸੰਗਤ ਸਿੰਘ ਦੇ ਨਾਲ। ਬੜਾ ਪਿਆਰਾ ਸਿੱਖ ਸੀ, ਉਹਦੇ ਨਾਲ ਬਚਨ ਹੋ ਰਹੇ ਨੇ ਸਾਹਿਬ ਦਸਵੇਂ ਪਾਤਸ਼ਾਹ ਦੇ। ਗੋਬਿੰਦ ਕਹੇ ਮੰਨ ਲੈ ਕਹਿਣਾ, ਸੰਗਤ ਸਿੰਘ ਸਮਝਾਈਆ। ਪੰਜ ਤੱਤ ਗੁਰੂ ਕੋਈ ਮਾਤ ਨਹੀਂ ਰਹਿਣਾ, ਕਲਯੁਗ ਅੰਤ ਕਰੇ ਸਫਾਈਆ। ਕੌਣ? ਅਕਾਲ ਪੁਰਖ। ਕਲਯੁਗ ਦੇ ਅੰਤ ਵਿੱਚ ਸਫਾਈ ਕਰ ਦੇਗਾ, ਪੰਜ ਤੱਤ ਗੁਰੂ ਨਹੀਂ ਕੋਈ ਰਹੇਗਾ। ਜਦੋਂ Nehklank ਨੇ ਪ੍ਰਗਟਾਵਾ ਕੀਤਾ, ਕਲਯੁਗ ਅੰਤ ਕਰੇ ਸਫਾਈਆ, ਪੁਰਖ ਅਕਾਲ ਵੇਖਣਾ ਨੈਣਾ। ਇਹਨਾਂ ਅੱਖਾਂ ਨਾਲ ਉਹਨਾਂ ਦਰਸ਼ਨ ਪਾਉਣਗੇ ਲੋਕ ਉਹਦਾ। ਪੁਰਖ ਅਕਾਲ ਵੇਖਣਾ ਨੈਣਾ, ਨੇਤਰ ਲੋਚਨ ਦਰਸ਼ਨ ਪਾਈਆ। ਆ ਜਗਾ ਜਿਸ ਨੇ ਸੱਚੇ ਤਖਤ ਬਹਿਣਾ, ਨਾ ਮਰੇ ਨਾ ਜਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸੱਚੀ ਰੀਤੀ ਤੈਨੂੰ ਰਿਹਾ ਸਮਝਾਈਆ। ਕੀ ਕਿਹਾ ਦਸਵੇਂ ਪਾਤਸ਼ਾਹ ਨੇ ਸੰਗਤ ਸਿੰਘ ਨੂੰ ਕਿ ਮੈਂ ਤੈਨੂੰ ਸੱਚੀ ਸੁੱਚੀ ਰੀਤੀ ਸਮਝਾ ਰਿਹਾ, ਇਹ ਮਾਤ ਲੋਕ ਦੇ ਉੱਤੇ ਹੋ ਕੇ ਰਹੇਗੀ। ਤੈਨੂੰ ਰਿਹਾ ਸਮਝਾਈਆ, ਸੱਚੀ ਰੀਤੀ ਦੱਸੇ ਦਿਆਲ, ਆਪਣੀ ਦਇਆ ਕਮਾਈਆ। ਆਪਣੀ ਦਇਆ ਕਮਾਏਦਾ, ਕਲਯੁਗ ਅੰਤਮ ਖੇਲ ਕਰੇ ਕਮਾਲ। ਕੌਣ? ਅਕਾਲ ਪੁਰਖ। ਕਲਯੁਗ ਅੰਤ ਖੇਲ ਕਰੇ ਕਮਾਲ, ਹਰ ਕਰਤਾ ਵੇਸ ਉਠਾਏਦਾ, ਗੁਰਮੁਖ ਉਠਾਏ ਸੱਚੇ ਲਾਲ। ਕੌਣ ਕਹਿ ਰਹੇ ਨੇ? ਦਸਵੇਂ ਪਾਤਸ਼ਾਹ।
ਇਹ ਗੁਰਮੁਖ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਦਾ, ਇਹਨਾਂ ਦੀ ਗੱਲ ਹੋ ਰਹੀ ਹੈ। ਜਦੋਂ ਗਿਆ ਤੇ ਉਹ ਆਪਣੇ ਸੱਚੇ ਲਾਲ ਜਿਹੜੇ ਨੇ ਉਠਾ ਲਵੇਗਾ। ਲਾਲਣ ਆਪਣਾ ਰੰਗ ਚੜ੍ਹਾਏਗਾ, ਗੁਰਸਿੱਖ ਕਾਇਆ ਬਣਾਵੇ ਸੱਚੀ ਧਰਮਸ਼ਾਲ, ਕਰ ਮੰਦਰ ਡੇਰਾ ਲਾਏਗਾ। ਗੁਰਸਿੱਖ ਅੰਦਰ ਵੱਜੇ ਅਨਾਦੀ ਤਾਲ, ਅਨਹਦ ਰਾਗ ਸੁਣਾਏਗਾ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਹਰ ਜੂ ਆਪਣਾ ਭੇਵ ਜਨਾਏਗਾ, ਹਰ ਜੂ ਆਪਣਾ ਭੇਵ ਜਨਾਏਗਾ। ਸੰਗਤ ਸਿੰਘ, ਕਲਯੁਗ ਵੇਲਾ ਅੰਤਮ ਆਉਣਾ। ਧਿਆਨ ਦਿਓ, ਕੀ ਕਹਿੰਦੇ ਨੇ ਪਏ ਅਕਾਲ ਦਸਵੇਂ ਪਾਤਸ਼ਾਹ ਸੰਗਤ ਸਿੰਘ ਨੂੰ। ਸੰਗਤ ਸਿੰਘ, ਕਲਯੁਗ ਅੰਤਮ ਵੇਲਾ ਆਉਣਾ, ਗੁਰ ਸਤਿਗੁਰੂ ਆਪ ਸਮਝਾਈਆ, ਪੁਰਖ ਅਕਾਲ, ਪੁਰਖ ਅਕਾਲ ਫੇਰਾ ਪਾਉਣਾ, ਤੇਰਾ ਮੇਰਾ ਜੋੜ ਜੜਾਈਆ। ਤੇਰਾ ਤੇ ਮੇਰਾ ਉਸ ਟਾਈਮ ਤੇ ਜੋੜ ਜੁੜੇਗਾ, ਆਪਾਂ ਵੀ ਜਾਵਾਂਗੇ ਮਾਤ ਲੋਕ ਤੇ। ਤੇਰਾ ਮੇਰਾ ਜੋੜ ਜੜਾਈਆ, ਨਿਰਗੁਣ ਦੀਵਾ ਇੱਕ ਜਗਾਉਣਾ, ਲੱਖ 84 ਕਰੇ ਰੁਸ਼ਨਾਈਆ, ਮੇਰਾ ਦਵਾਰ ਜਿਸ ਸੁਹਾਉਣਾ, ਸੋ ਸਾਹਿਬ ਸੱਚਾ ਮਾਹੀਆ, ਤੇਰਾ ਲੈਣਾ ਦੇਣਾ ਜਿਸ ਮੁਕਾਉਣਾ, ਨਿਰਗੁਣ ਦਾਤਾ ਪੁਰਖ ਵਿਧਾਤਾ, ਅਹੰਕਾਰ ਆਪਣਾ ਬਲ ਰਖਾਈਆ। ਸੱਚਾ ਸੀਸ ਜਿਸ ਸੁਹਾਉਣਾ, ਸੋਭਾਵੰਤ ਖੁਸ਼ੀ ਮਨਾਈਆ। ਧੁਰ ਦਰਗਾਹੀ ਸੱਚਾ ਤਾਜ, ਲੋਕ ਮਾਤ ਫੇਰ ਬਣਾਉਣਾ। ਧੁਰ ਦਰਗਾਹੀ ਸੱਚਾ ਤਾਜ, ਲੋਕ ਮਾਤ ਫੇਰ ਬਣਾਉਣਾ। ਪੰਚਮ ਪੰਚਮ ਵਡਿਆਈਆ, ਤੇਰਾ ਮੇਰਾ ਕਰਜ਼ਾ ਆ ਮੁਕਾਉਣਾ। ਦੋਵਾਂ ਦਾ ਅਕਾਲ ਪੁਰਖ ਨੇ ਕਰਜ਼ਾ ਮੁਕਾ ਦੇਗਾ ਉਦੋਂ। ਤੇਰਾ ਮੇਰਾ ਕਰਜ਼ਾ ਆ ਮੁਕਾਉਣਾ, ਮੁਕਾਵਣ ਹਾਰ ਇੱਕ ਖੁਆਈਆ। ਤੇਰੀ ਹੱਥੀਂ ਮੇਰੇ ਸੀਸ ਬੰਨ੍ਹਾਉਣਾ, ਮੇਰਾ ਸੀਸ ਜਗਦੀਸ਼ ਦੇ ਵਡਿਆਈਆ। ਸੋ ਇਹ ਸਾਰਾ ਦਸਵੇਂ ਪਾਤਸ਼ਾਹ ਦਾ ਹੁਕਮਨਾਮਾ ਮਾਤ ਲੋਕ ਦੀ ਧਰਤੀ ਉੱਤੇ ਪੂਰਾ ਹੋ ਚੁੱਕਿਆ ਹੈ। ਇਹ ਸਮਾਂ ਭੁਗਤ ਗਿਆ ਹੈ। ਸੰਗਤ ਸਿੰਘ ਦੇ ਹੱਥੀਂ ਤਾਜ ਵੀ ਬੱਝਾ। ਤੇਰਾ ਨੈਣ ਇੱਕ ਖੁਲਾਉਣਾ, ਨਰ ਨਰੈਣ ਮੇਲ ਮਿਲਾਈਆ। ਕਲਯੁਗ ਜੀਵ ਭੇਦ ਕਿਸੇ ਨਾ ਪਾਉਣਾ, ਭਰਮੇ ਭੁੱਲੀ ਸਰਬ ਲੁਕਾਈਆ। ਸੰਸਾਰ ਜਿਹੜਾ ਭਰਮੇ ਭੁੱਲ ਜਾਏਗਾ।
ਕੋਈ ਭੇਦ ਨਹੀਂ ਪਾ ਸਕੇਗਾ। ਭਰਮੇ ਭੁੱਲੀ ਸਰਬ ਲੁਕਾਈਆ, ਗੁਰਮੁਖ ਵਿਰਲੇ, ਗੁਰਮੁਖ ਵਿਰਲੇ ਗੀਤ ਗਾਉਣਾ, ਏਕਾ ਗਾਉਣਾ, ਵਾਹ ਵਾਹ ਵੱਜਦੀ ਰਹੇ ਵਧਾਈਆ। ਗੁਰ ਚੇਲਾ ਗੁਰ ਰੂਪ ਵਟਾਉਣਾ, ਚੇਲਾ ਗੁਰ ਆਪ ਅਖਵਾਈਆ, ਚੇਲਾ ਗੁਰ ਆਪ ਅਖਵਾਈਆ। ਦੋਵਾਂ ਦਾ ਇੱਕ ਰੂਪ ਹੋਇਆ। ਸੋਹੰਗ ਢੋਲਾ ਇੱਕ ਸੁਣਾਉਣਾ, ਆਪ ਸੁਣ ਰਹੇ ਹੋ ਸੋਹੰਗ ਢੋਲਾ, ਸੋਹੰਗ ਢੋਲਾ ਇੱਕ ਸੁਣਾਉਣਾ, ਬ੍ਰਹਮ ਪਾਰ ਬ੍ਰਹਮ ਮੇਲਾ ਸਹਿ ਸੁਭਾਈਆ। ਪੁਰਖੈ ਕਾਲ ਖੇਲ ਖਿਲਾਉਣਾ, ਨਾ ਕੋਈ ਮੇਟੇ ਮੇਟ ਮਿਟਾਈਆ। ਗੋਬਿੰਦ ਕਹੇ ਸੁਣ ਅਵਤਾਰ, ਗੋਬਿੰਦ ਕਹੇ ਸੁਣੋ ਗੁਰ ਅਵਤਾਰ, ਸੋ ਸੱਚ ਸੱਚ ਜਨਾਈਆ। ਦਰਸ਼ਨ ਕਰੋ ਨਾਲ ਪਿਆਰ। ਗੁਰੂ ਅਵਤਾਰਾਂ ਨੂੰ ਦਸਵੇਂ ਪਾਤਸ਼ਾਹ ਕਹਿ ਰਹੇ ਨੇ ਕਿ ਸਾਖਸ਼ਾਤ ਦਰਸ਼ਨ ਕਰੋ ਉਸ ਅਕਾਲ ਪੁਰਖ ਦਾ, ਦਰਸ਼ਨ ਕਰੋ ਨਾਲ ਪਿਆਰ। ਗੁਰਮੁਖ ਸਾਰੇ ਨਜ਼ਰੀ ਆਈਆ, ਜਿਨ੍ਹਾਂ ਅੰਦਰ ਵੜਿਆ ਨਿਰੰਕਾਰ, ਕਰ ਬੈਠਾ ਡੇਰਾ ਲਾਈਆ। ਇਹਨਾਂ ਨਾਲ ਕਰੋ ਪਿਆਰ, ਚਾਰ ਯੁੱਗ ਦੇ ਵਿਛੜੇ ਮੇਲ ਮਿਲਾਈਆ। ਸੋ ਕਿਹੜੇ ਵਿਛੜੇ ਮੇਲੇ ਉਹਨੇ? ਜਿਹੜੇ ਸਰਸਾ ਵਿੱਚ ਪਏ, ਚਮਕੌਰ ਦੀ ਗਲੀ ਵਿੱਚ ਸ਼ਹੀਦ ਹੋ ਗਏ। ਉਸ Nehklank ਨੇ ਆਪਣੀ ਕਿਰਪਾ ਕਰਕੇ ਤੇ ਆ ਕੇ ਮਾਤ ਲੋਕ ਤੇ ਪ੍ਰਗਟਾਵਾ ਕੀਤਾ ਤੇ ਉਹਨਾਂ ਨੂੰ ਫਿਰ ਦੁਬਾਰਾ ਮੇਲਿਆ। ਵਿਛੜੇ ਮੇਲ ਮਿਲਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸੱਚਾ ਵਰ, ਆਸ਼ਾ ਸਭ ਦੀ ਪੂਰ ਕਰਾਈਆ। 23 ਅਵਤਾਰ ਆਏ ਵੇਖਣ, ਧਿਆਨ ਦਿਓ, 23 ਅਵਤਾਰ ਜਿਹੜੇ ਨੇ ਇਹਨਾਂ ਭਗਤਾਂ ਨੂੰ ਵੇਖਣ ਆਏ ਨੇ ਸੱਚਖੰਡ ਦੇ ਵਿੱਚੋਂ। 23 ਅਵਤਾਰ ਆਏ ਵੇਖਣ, ਆਪਣਾ ਧਿਆਨ ਲਗਾਈਆ। ਇਹਨਾਂ ਪਿੱਛੇ ਗੋਬਿੰਦ ਬੱਚੇ ਕੀਤੇ ਭੇਟਣ, ਭੇਟਾ ਇੱਕੋ ਵਾਰ ਚੜ੍ਹਾਈਆ। ਇਹ ਗੁਰਸਿੱਖ ਗੋਬਿੰਦ ਦੀ ਗੋਦੀ ਖੇਡਣ, ਖੁਸ਼ੀਆਂ ਨਾਲ ਖੁਸ਼ੀ ਮਨਾਈਆ। ਗੁਰਸਿੱਖ ਆਪਣਾ ਆਪ ਵੇਚਣ, ਪੁਰਖ ਅਕਾਲ ਕੀਮਤ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਸੋ ਦਾਸ ਇੱਥੇ ਖਿਮਾ ਦਾ ਜਾਚਕ ਹੈ। ਹਰ ਬਾਣੀ ਦੇ ਸ਼ਬਦਾਂ ਵਿੱਚੋਂ ਵਿਚਾਰ ਕਰਦੇ ਹਾਂ, ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਉਹਨਾਂ ਗਲਤੀਆਂ ਨੂੰ ਮੁੱਖ ਰੱਖਦਾ ਹੋਇਆ ਦਾਸ ਆਪਣੇ ਸਤਿਗੁਰ ਪਾਸੋਂ, ਹਰ ਸੰਗਤ ਪਾਸੋਂ ਮਾਫੀ ਦਾ ਜਾਚਕ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋ।